ਹਾਂਜੀ ਵੀਰੇ, ਡੋਲੀਆਂ ਤਿਆਰ ਕੀਤੀਆਂ, ਡੇਢ ਬਾਈ ਡੇਢ ਸਾਈਜ਼, ਦੋ ਬਾਈ ਦੋ, ਦੋ ਬਾਈ ਢਾਈ, ਤਿੰਨ ਬਾਈ ਦੋ, ਸਾਰੇ ਸਾਈਜ਼ ਹੀ ਮਿਲ ਜਾਣਗੇ। ਤਿੰਨ ਖਾਨੇ, ਚਾਰ ਖਾਨੇ ਜਿਹੜੇ ਲੈਣੇ ਆ ਲੈ ਸਕਦੇ ਹੋ। ਆਹ ਪਈਆਂ ਵੀਰੇ ਸਾਰੀਆਂ। ਇਸ ਤੋਂ ਇਲਾਵਾ ਪਿੰਜਰੇ ਗੋਲ, ਚੌਰਸ, ਵਧੀਆ ਮੋਤੀਆਂ ਵਾਲੇ, ਇਸ ਤਰ੍ਹਾਂ ਦੇ ਵਧੀਆ ਤੋਂ ਵਧੀਆ ਵੀਰੇ। ਆਹ ਦੇਖੋ, ਧਿਆਨ ਦੇਣ ਯੋਗ ਗੱਲਾਂ ਵੀਰੇ, ਦੇਖੋ ਪਿੰਜਰੇ ਦੀ ਕੁਆਲਿਟੀ। ਇਸ ਤਰ੍ਹਾਂ ਦਾ ਮੋਤੀਆਂ ਵਾਲਾ ਡਬਲ ਕੜਾ, ਪੂਰਾ ਵਧੀਆ ਕੁਆਲਿਟੀ ਦਾ, ਬਿਨਾਂ ਕੱਪੜੇ ਤੋਂ। ਇਸ ਤਰ੍ਹਾਂ ਦੇ ਸਿੰਪਲ ਵੀਰੇ ਜੋਟ, ਇਹ ਛੋਟਾ ਸਾਈਜ਼ ਕਿਸੇ ਨੇ ਲੈਣਾ ਤਾਂ ਬਾਰਾਂ ਇੰਚੀ। ਇਸ ਤਰ੍ਹਾਂ ਦਾ ਚੌਰਸ ਪਿੰਜਰਾ। ਇਹ ਤੋਂ ਇਲਾਵਾ ਵੀਰੇ ਕਬੂਤਰਾਂ ਦਾ ਕੋਈ ਵੀ ਸਮਾਨ ਲੈਣਾ ਹੋਵੇ, ਆਪਾਂ ਹੋਲਸੇਲ ਤੇ ਰਿਟੇਲ ਦੋਨਾਂ 'ਚ ਡੀਲ ਕਰਦੇ ਹਾਂ। ਆਹ ਸਮਾਨ ਸਾਰਾ ਵੀਰੇ ਕਬੂਤਰਾਂ ਦਾ ਹੀ ਆਪਣੇ ਕੋਲੇ। ਕਿੰਨਾ ਵੀ ਸਮਾਨ ਕਿਸੇ ਨੂੰ ਚਾਹੀਦਾ ਵੀਰੇ ਦੁਕਾਨ ਲਈ, ਉਹ ਲੈ ਸਕਦਾ, ਰਿਟੇਲ ਲਈ ਵੀ ਲੈ ਸਕਦੇ ਆ। ਇਸ ਤਰ੍ਹਾਂ ਦਾ ਸਮਾਨ ਆ ਵੀਰੇ। ਬਦਾਮ ਕਟਰ ਮਿਲ ਜਾਣਗੇ, ਨਲਕੀਆਂ ਮਿਲ ਜਾਣਗੀਆਂ, ਠੱਲਾਂ ਹਰ ਤਰ੍ਹਾਂ ਦੀਆਂ ਮਿਲ ਜਾਣਗੀਆਂ ਵੀਰੇ, ਟਰੇਆਂ ਮਿਲ ਜਾਣਗੀਆਂ, ਘੁੰਗਰੂ ਮਿਲ ਜਾਣਗੇ। ਇਸ ਤੋਂ ਬਿਨਾਂ ਛੋਟੇ ਡਰਿੰਕਰ ਮਿਲ ਜਾਣਗੇ, ਪਰਚ ਮਿਲ ਜਾਣਗੇ ਅਤੇ ਬੇਬੀ ਫੀਡਰ ਮਿਲ ਜਾਣਗੇ ਅਤੇ ਝਾਂਜਰਾਂ ਮਿਲ ਜਾਣਗੀਆਂ, ਡਰਿੰਕਰ ਮਿਲ ਜਾਣਗੇ ਵੀਰੇ। ਡਰਿੰਕਰ ਇੱਕ ਲੀਟਰ, ਤਿੰਨ ਲੀਟਰ, ਛੇ ਲੀਟਰ ਸਾਰੇ ਸਾਈਜ਼ ਮਿਲ ਜਾਣਗੇ। ਜੇ ਜ਼ਿਆਦਾ ਛੋਟਾ ਲੈਣਾ ਤਾਂ ਸੌ ਐਮ ਐਲ ਤੋਂ ਸ਼ੁਰੂ ਹੋ ਜਾਂਦਾ ਵੀਰੇ, ਜਿਹੜਾ ਮਰਜ਼ੀ ਸਾਈਜ਼ ਲੈ ਸਕਦੇ ਹੋ। ਅਤੇ ਇਸ ਤੋਂ ਇਲਾਵਾ ਆਪਣੇ ਕੋਲੇ ਕਿਸੇ ਨੇ ਰਿੰਗਾਂ ਬਣਵਾਉਣੀਆਂ ਤਾਂ ਲੇਜ਼ਰ ਵਾਲੀਆਂ, ਉਹ ਵੀ ਤਿਆਰ ਕਰਵਾ ਕਰ ਦਿੰਦੇ ਹਾਂ। ਅਤੇ ਨਕਲੀ ਆਂਡੇ ਮਿਲ ਜਾਣਗੇ, ਨੈਸਟ ਬਾਊਲ ਮਿਲ ਜਾਣਗੇ, ਫੋਲਡਿੰਗ ਪਾਈਪ, ਬਾਂਸ ਵਾਲੀ ਟਾਂਗੀ, ਬਾਂਸ ਦੀ ਛਤਰੀ, ਲੋਹੇ ਦੀ ਛਤਰੀ, ਜਾਲ ਦੋ ਬਾਈ ਦੋ ਦਾ, ਡੇਢ ਬਾਈ ਡੇਢ ਦਾ, ਸਾਰੀ ਚੀਜ਼ ਮਿਲ ਜੂਗੀ। ਆਪਾਂ ਨਾ ਵੀਰੇ ਆਪ ਤਿਆਰ ਕਰਦੇ ਹਾਂ ਇੱਥੇ ਸਾਰਾ ਸਮਾਨ। ਇਹ ਇਹ ਆਪਣੀ ਮਤਲਬ ਇੱਥੇ ਆਪਾਂ ਡਿਸਪਲੇ ਲਾ ਲੈਂਦੇ ਹਾਂ, ਠੀਕ ਹੈ। ਇਹ ਨਾਲ ਹੀ ਇੱਧਰਲੇ ਪਾਸੇ ਦੂਸਰੀ ਸਾਈਡ ਆ ਸਾਡੀ, ਇੱਧਰ ਆਪਾਂ ਤਿਆਰ ਕਰਦੇ ਹਾਂ ਸਮਾਨ ਇਸ ਤਰ੍ਹਾਂ। ਹਾਂ ਦੇਖੋ, ਇਹ ਆਪਣੀ ਦੁਕਾਨ ਆ ਵੀਰੇ ਇੱਧਰ। ਆਹ ਆਪਣਾ ਬੋਰਡ ਆ Bawa Toys House, ਇਹ ਦੋਨੇ ਮੋਬਾਈਲ ਨੰਬਰ ਆ ਆਪਣੇ।
ਉਹ ਛਤਰੀਆਂ ਦੇਖੋ, ਧੁੱਪ ਪੈ ਰਹੀ ਹੈ ਵੈਸੇ ਇੱਧਰੋਂ। ਇਹ ਛਤਰੀਆਂ ਹੈਗੀਆਂ ਆ ਪਈਆਂ ਛਤਰੀਆਂ ਤੇ ਲੋਹੇ ਦੇ ਪੋਲ ਲੱਗਣਗੇ। ਕੋਈ ਜਾਲ ਦੋ ਬਾਈ ਦੋ ਦਾ ਪੂਰਾ ਵਧੀਆ ਕੁਆਲਿਟੀ ਦਾ। ਆਹ ਛਤਰੀਆਂ ਵੀਰੇ ਤਿਆਰ ਹੋਈ ਜਾਂਦੀਆਂ ਲੋਹੇ ਦੀਆਂ ਹਲੇ। ਆਹ ਛਤਰੀ ਮਿਲ ਜੂਗੀ। ਤੇ ਇਸ ਤਰ੍ਹਾਂ ਦੀਆਂ ਡੋਲੀਆਂ ਵੀਰੇ। ਇਹਦਾ ਗੇਟ ਆ ਜਿਹੜਾ ਦੂਸਰੀ ਸਾਈਡ ਆ। ਛਤਰੀਆਂ, ਆਹ ਜਾਲ ਛੋਟਾ ਸਾਈਜ਼ ਡੇਢ ਬਾਈ ਡੇਢ। ਤੋਂ ਇਲਾਵਾ ਇਸ ਤਰ੍ਹਾਂ ਦਾ ਬਿੱਲੀ ਫੜਨ ਵਾਲਾ ਪਿੰਜਰਾ ਵੀ ਆਪਣੇ ਕੋਲੇ ਹੁੰਦਾ ਵੀਰੇ। ਕਈ ਵੀਰ ਕਹਿੰਦੇ ਬਿੱਲੀ ਤੰਗ ਕਰਦੀ ਹੈ ਕਬੂਤਰਾਂ ਨੂੰ, ਤਾਂ ਉਹਦੇ ਵਾਸਤੇ ਵੀ ਆਪਣੇ ਕੋਲੇ ਜਾਲ ਹੁੰਦਾ। ਟਾਂਗੀਆਂ ਇਸ ਤਰ੍ਹਾਂ ਦੀਆਂ ਵੀਰੇ, ਇਸ ਤਰ੍ਹਾਂ ਦੀਆਂ ਟਾਂਗੀਆਂ। ਜੇ ਕਿਸੇ ਨੇ ਲੈਣੀਆਂ ਹੋਣ ਤਾਂ ਵੀਰੇ ਆਪਣੇ ਨਾਲ ਕੰਟੈਕਟ ਕਰ ਸਕਦਾ। ਕੋਈ ਵੀ ਕਬੂਤਰਾਂ ਦਾ ਕਿਸੇ ਵੀ ਤਰ੍ਹਾਂ ਦਾ ਸਮਾਨ ਲੈਣਾ ਹੋਵੇ ਤਾਂ Bawa Toys House ਨਾਮ ਤੁਹਾਨੂੰ ਪਤਾ ਹੀ ਹੈ। ਅਤੇ ਐਡਰੈਸ ਹੈਗਾ ਵੀਰੇ ਬਠਿੰਡਾ ਤੋਂ ਮੁਕਤਸਰ ਰੋਡ, ਪਿੰਡ ਭਲਾਈਆਣਾ। ਅਤੇ ਮੋਬਾਈਲ ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਸੌ ਪਝੱਤਰ ਬਹੱਤਰ ਦੋ ਸੌ ਪਝੱਤਰ, ਅਠਾਨਵੇਂ ਸੱਤ ਸੌ ਪਝੱਤਰ ਬਹੱਤਰ ਦੋ ਸੌ ਪਝੱਤਰ। ਅਤੇ ਜਿਹੜੀ ਖਾਸ ਗੱਲ ਇਹ ਹੈ ਵੀਰੇ, ਆਪਣੇ ਕੋਲੇ ਜਿਹੜਾ ਸਮਾਨ ਆ ਨਾ ਵੀਰੇ, ਸਿਰਫ ਜਿਹੜਾ ਛੋਟਾ ਸਾਈਜ਼ ਆ, ਯਾਨੀ ਕਿ ਗੋਲ ਪਿੰਜਰਾ, ਜੋਟ, ਇਸ ਤੋਂ ਛੋਟਾ ਜਿੰਨਾ ਵੀ ਸਾਈਜ਼ ਆ ਨਾ, ਉਹ ਸਾਰਾ ਡਿਲੀਵਰੀ ਹੋ ਜਾਂਦੀ ਹੈ। ਉਸ ਤੋਂ ਵੱਡੀ ਆਈਟਮ ਦੀ ਜਿਹੜੀ ਡਿਲੀਵਰੀ ਨਹੀਂ ਪੋਸੀਬਲ। ਹਾਂ, ਜੇ ਕਿਸੇ ਨੂੰ ਕੋਈ ਬੱਸ ਦੀ ਸਰਵਿਸ ਇੱਥੋਂ ਹੈਗੀ ਆ ਜਾਂ ਕੋਈ ਟਰਾਂਸਪੋਰਟ ਦਾ ਬੰਦੋਬਸਤ ਹੋ ਸਕਦਾ, ਫਿਰ ਆਪਾਂ ਭੇਜ ਸਕਦੇ ਹਾਂ, ਜਾਂ ਕੋਈ ਬੰਦਾ ਪੂਰੇ ਪੇ ਪੈਸੇ ਭਰਨ ਨੂੰ ਤਿਆਰ ਆ, ਫਿਰ ਵੀ ਭੇਜ ਸਕਦੇ ਹਾਂ, ਕਿਉਂਕਿ ਉਹਦੇ ਚਾਰਜਸ ਵੱਧ ਪੈ ਜਾਂਦੇ ਆ, ਤਾਂ ਕਰਕੇ ਵੀ ਮਨ੍ਹਾ ਕਰ ਦਿੰਦੇ ਵੀਰੇ, ਭੇਜਦੇ ਨਹੀਂ। ਬਾਕੀ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਦੱਸ ਸਕਦਾ ਵੀਰੇ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪਝੱਤਰ ਬਹੱਤਰ ਦੋ ਸੌ ਪਝੱਤਰ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅੱਗੇ। ਅਤੇ ਮੇਰਾ YouTube 'ਤੇ ਚੈਨਲ ਆ ਵੀਰੇ Bawa Toys House, ਇਹਦੇ 'ਤੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ, ਹੋਰ ਵੀਡੀਓਜ਼ ਵੀ ਪਈਆਂ ਉੱਥੇ ਦੇਖ ਸਕਦੇ ਹੋ। ਅਤੇ ਬਾਕੀ ਜਿਹੜੇ ਰੇਟ ਦੀ ਗੱਲ ਰਹਿ ਗਈ ਵੀਰੇ, ਰੇਟ ਸੀਜ਼ਨ ਕਰਕੇ ਬਿਲਕੁਲ ਡਿਸਕਾਊਂਟਡ ਪ੍ਰਾਈਸ ਚੱਲ ਰਹੇ ਆ। ਸੀਜ਼ਨ ਦੇ ਕਰਕੇ ਘੱਟ ਤੋਂ ਘੱਟ ਰੇਟ 'ਚ ਹੀ ਆਪਾਂ ਕੋਈ ਵੀ ਚੀਜ਼ ਸੇਲ ਕਰ ਰਹੇ ਹਾਂ। ਆਫ ਸੀਜ਼ਨ ਦੇ ਥੋੜ੍ਹਾ ਜਿਹਾ ਰੇਟ ਵੈਸੇ ਹੀ ਵੱਧ ਜਾਂਦੇ ਆ ਵੀਰੇ, ਅਤੇ ਸੀਜ਼ਨ 'ਚ ਸੇਲ ਵਧਾਉਣ ਦੀ ਖਾਤਰ ਰੇਟ ਘੱਟ ਜਾਂਦੇ ਆ। ਤਾਂ ਜਿਹਨੂੰ ਜ਼ਰੂਰਤ ਹੋਵੇ ਵੀਰੇ, ਲੱਕੜ ਦੀ ਟਰੇ ਵੀ ਮਿਲ ਜਾਂਦੀ ਵੀਰੇ, ਜਿਹਨੂੰ ਜ਼ਰੂਰਤ ਹੋਵੇ ਦੱਸ ਸਕਦਾ ਵੀਰੇ। ਅਤੇ ਬਹੁਤ ਬਹੁਤ ਧੰਨਵਾਦ ਵੀਰੇ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ ਜੀ।